ਕੀ ਤਰਨਤਾਰਨ ਦੇ ਵਿੱਚ ਪੰਥ ਦੁਬਾਰਾ ਉਸ ਤਰੀਕੇ ਦਾ ਬਦਲਾਵ ਦੇਣ ਜੋਗਾ ਹੈਗਾ ਹੈ? ਹੂੰ
ਕਿਉਂਕਿ ਬੀਬੀ ਪਰਮਜੀਤ ਕੌਰ ਖਾਲੜਾ ਨੇ ਭਾਈ Amritpal Singh ਦੀ ਚੋਣ ਮੁਹਿੰਮ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਸੀ।
ਜੀ।
ਸੋ ਹੋ ਸਕਦਾ ਹੈ ਵੀ ਉਹ ਦੋਵੇਂ ਪੰਥਕ ਧਿਰਾਂ, ਪੰਜ ਮੈਂਬਰੀ ਕਮੇਟੀ ਔਰ ਜਿਹੜਾ ਹੈਗਾ ਇਹਦੇ ਵੱਲੋਂ ਭਾਈ Amritpal Singh ਦੀ ਵਾਰਸ ਪੰਜਾਬ ਜਥੇਬੰਦੀ ਵੱਲੋਂ, ਹੁਣ ਤਾਂ ਇਹ ਹੈਗਾ ਵੀ ਦੋਹਾਂ 'ਚ ਪਿਛਲੇ ਦਿਨੀ ਵੈਸੇ ਵੀ ਗੱਲਬਾਤ ਹੋਈ ਆ ਬਾਪੂ ਤਰਸੇਮ ਸਿੰਘ ਉਹਨਾਂ ਨਾਲ ਵੀ ਇਹ ਇੱਕ ਸਾਂਝਾ ਉਮੀਦਵਾਰ ਆ ਜਿਹੜਾ ਬੀਬੀ ਪਰਮਜੀਤ ਕੌਰ ਖਾਲੜਾ ਬਾਰੇ।
ਹੂੰ ਗੱਲਬਾਤ ਹੋਈ ਹੈ ਜੀ। ਹੂੰ ਹੂੰ ਹੂੰ
ਪਰ ਤਰਨ ਤਾਰਨ ਦਾ ਇਲਾਕਾ ਜਿਹੜਾ ਹੈਗਾ ਉਹ ਪੰਥਕ ਇਲਾਕਾ ਹੈ।
ਹੂੰ ਜੀ
ਉਦੋਂ ਉੱਨੀ ਸੌ ਨੜਿਨਵੇਂ ਵਿੱਚ ਬੀਬੀ ਜੀ ਨੂੰ ਲੋਕ ਸਭਾ ਲਈ ਖੜਾ ਕੀਤਾ ਗਿਆ ਸੀ। ਅਸੀਂ ਦੋ ਜਾਂ ਤਿੰਨ ਦਿਨ ਇੱਕ ਅਖਬਾਰ ਵਿੱਚ ਮੈਂ ਕੰਮ ਕਰਦਾ ਸੀ, ਉਦੋਂ ਅਸੀਂ ਤਿੰਨ ਦਿਨ ਆ ਜਿਹੜਾ ਉਹ ਸਾਰੇ ਇਲਾਕੇ ਦਾ ਸਰਵੇਖਣ ਕੀਤਾ ਸੀਗਾ।
ਜੀ। ਹੂੰ
ਸੋ ਕਿਉਂਕਿ ਉਦੋਂ ਦਹਿਸ਼ਤ ਦੇ ਸਾਏ ਹੇਠ ਇੱਕ ਨਵਾਂ ਅਕਾਲੀ ਦਲ ਦਾ ਉਭਾਰ ਹੋਣਾ, ਬਾਦਲ ਦਾ ਇੱਕ ਤਰ੍ਹਾਂ ਨਾਲ ਉੱਭਰਨਾ ਉਹਨਾਂ ਦਿਨਾਂ ਵਿੱਚ ਆ ਕੇ, ਸੋ ਕਾਫੀ ਕੁਝ ਸੀ ਜਿਹੜਾ ਜਿਨ੍ਹਾਂ ਕਰਕੇ ਜਾਂ ਇਹਨਾਂ ਕੋਲ ਇੰਨੇ ਰਿਸੋਰਸਸ ਨਾ ਹੋਣੇ ਬੀਬੀ ਜੀ ਦੀ ਟੀਮ ਕੋਲ, ਹਨਾ।
ਹੂੰ ਜੀ। ਹੂੰ ਹੂੰ
ਸੋ ਇਹ ਰਜੀਵ ਸਿੰਘ ਰੰਧਾਵਾ ਉਹਨੀ ਉਸ ਜਿਹੜੀ ਹੈਗੀ ਆ ਸਾਰੀ ਕੰਪੇਨ ਚਲਾ ਰਹੇ ਸੀ, ਉਹਨਾਂ ਨੂੰ ਅਸੀਂ ਮਿਲਦੇ ਰਹੇ ਹਾਂ। ਤਿੰਨ ਦਿਨਾਂ ਲਈ ਅਸੀਂ ਸਰਵੇ ਕੀਤਾ ਸੀ ਦੋ ਤਿੰਨ ਪੱਤਰਕਾਰਾਂ ਨੇ।
ਤਰਨਤਾਰਨ ਦੀ ਤਰਨਤਾਰਨ ਦੀ ਸਰਦਾਰ ਅਵਤਾਰ ਸਿੰਘ ਜੀ ਜਿਮਨੀ ਚੋਣ ਜਲਦ ਹੀ ਜਿਹੜੀ ਹੈ ਹੋਣ ਜਾ ਰਹੀ ਹੈਗੀ ਨੇ। ਜਿਹੜੇ ਉੱਥੋਂ ਦੇ ਵਿਧਾਇਕ ਸਨ, ਪਿਛਲੇ ਦਿਨੀ ਉਹਨਾਂ ਦਾ ਅਕਾਲ ਚਲਾਣਾ ਜਿਹੜਾ ਹੋਇਆ ਹੈਗਾ, ਬਿਮਾਰੀ ਦੇ ਨਾਲ ਹਸਪਤਾਲ ਦੇ ਵਿੱਚ ਸਨ, ਤੇ ਉਸ ਤੋਂ ਬਾਅਦ ਜਿਮਨੀ ਚੋਣ ਦਾ ਇੱਕ ਬਿਗਲ ਜਿਹੜਾ ਹੈ ਵੱਜ ਚੁੱਕਿਆ ਹੈ। ਇੱਥੇ ਥੋੜਾ ਜਿਹਾ ਜੇ ਅਸੀਂ ਇਤਿਹਾਸਕ ਪਰਪੱਖ ਤੋਂ ਦੇਖਣਾ ਹੋਵੇ, ਕਿਉਂਕਿ ਪੰਥਕ ਧਿਰਾਂ ਕੀ ਇੱਥੇ ਕੈਂਡੀਡੇਟ ਦੇ ਰਹੀਆਂ ਨੇ, ਕੀ ਬੀਬੀ ਪਰਮਜੀਤ ਕੌਰ ਖਾਲੜਾ ਹੋਣਾ ਦਾ ਨਾਮ ਇੱਕ ਵਾਰੀ ਦੁਬਾਰਾ ਚਰਚਾ ਦੇ ਵਿੱਚ ਆ ਰਿਹਾ ਹੈਗਾ, ਕੀ ਇਸ ਨੂੰ ਆਪਾਂ ਜੇ ਇਤਿਹਾਸਕ ਪੱਖ ਤੋਂ ਦੇਖਣਾ ਹੋਵੇ ਤੇ ਗਿੱਦੜਬਾਹੇ ਦੀ ਚੋਣ ਜਦੋਂ ਕਿ ਬੇਅੰਤ ਸਿੰਘ ਦੀ ਸਰਕਾਰ ਵੇਲੇ ਇੱਕ ਮੌਕਾ ਬਣਿਆ ਸੀ ਤੇ ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਉੱਥੇ ਇੱਕ ਮੋਰਚਾ ਸਾਂਭਿਆ ਸੀ ਕਿ ਆਪਣਾ ਇੱਕ ਕੈਂਡੀਡੇਟ ਦਿੱਤਾ ਸੀ, ਔਰ ਸਰਕਾਰ ਦੇ ਇੰਨੇ ਜ਼ਿਆਦਾ ਐਮ ਐਲ ਏ ਹੋਣ ਦੇ ਬਾਵਜੂਦ ਵੀ ਉੱਥੋਂ ਫਿਰ ਇੱਕ ਤਰ੍ਹਾਂ ਦਾ ਸਿਆਸਤ ਦੇ ਵਿੱਚ ਬਦਲਾਅ ਆਇਆ ਸੀ।
ਹਾਂਜੀ ਹਾਂਜੀ ਜਿੱਤ ਗਏ ਸੀ। ਹਾਂਜੀ ਹਾਂਜੀ
ਕੀ ਤਰਨਤਾਰਨ ਦੇ ਵਿੱਚ ਪੰਥ ਦੁਬਾਰਾ ਉਸ ਤਰੀਕੇ ਦਾ ਬਦਲਾਵ ਦੇਣ ਜੋਗਾ ਹੈਗਾ ਹੈ?
ਹਾਂਜੀ ਹਾਂਜੀ ਸੋ ਪੰਥ ਇਸ ਵੇਲੇ ਤਾਂ ਮੈਨੂੰ ਲੱਗਦਾ ਵੀ ਪੰਥ ਇੱਕ ਬਦਲਾਅ ਦੇਣ ਜੋਗਾ ਹੈਗਾ ਹੈ।
ਹੂੰ
ਸੋ ਜੇ ਬੀਬੀ ਜੀ ਦੇ ਨਾਂ ਤੇ ਸਹਿਮਤੀ ਹੋ ਜਾਂਦੀ ਆ, ਜਾਂ ਹਾਲੇ ਸਾਨੂੰ ਨਹੀਂ ਪਤਾ ਬੀਬੀ ਜੀ ਨੇ ਸਹਿਮਤੀ ਦਿੱਤੀ ਆ ਜਾਂ ਪੰਥਕ ਧਿਰਾਂ, ਪਰ ਅੱਜ ਦੀਆਂ ਅਖਬਾਰਾਂ ਵਿੱਚ ਜੋ ਜੋ ਕੁਛ ਛਪਿਆ, ਖਾਸ ਕਰਕੇ ਅਜੀਤ ਅਖਬਾਰ ਵਿੱਚ ਜਿਹੜਾ ਹਰਜਿੰਦਰ ਸਿੰਘ ਲਾਲ ਉਹਨਾਂ ਦਾ ਆਰਟੀਕਲ ਹੁੰਦਾ ਉਹਦੇ ਵਿੱਚ ਛਪਿਆ, ਉਹ ਇਹ ਆਖ ਰਹੇ ਆ ਵੀ ਪੰਜ ਮੈਂਬਰੀ ਕਮੇਟੀ ਵੱਲੋਂ ਬੀਬੀ ਜੀ ਨਾਲ ਸੰਪਰਕ ਕੀਤਾ ਗਿਆ ਔਰ ਸਾਡੇ ਕੋਲ ਸਾਡੇ ਸੋਰਸਿਸ ਤੋਂ ਪਤਾ ਲੱਗਿਆ ਵੀ ਭਾਈ Amritpal Singh ਦਾ ਜਿਹੜਾ ਗਰੁੱਪ ਹੈਗਾ ਉਹਨਾਂ ਨੇ ਵੀ ਬੀਬੀ ਜੀ ਨਾਲ ਜਿਹੜੀ ਹੈਗੀ ਆ ਸੰਪਰਕ ਬਣਾਇਆ ਹੋਇਆ, ਕਿਉਂਕਿ ਬੀਬੀ ਪਰਮਜੀਤ ਕੌਰ ਖਾਲੜਾ ਨੇ ਭਾਈ Amritpal Singh ਦੀ ਚੋਣ ਮੁਹਿੰਮ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਸੀ।
ਹੂੰ ਹੂੰ ਜੀ।
ਸੋ ਹੋ ਸਕਦਾ ਹੈ ਵੀ ਉਹ ਦੋਵੇਂ ਪੰਥਕ ਧਿਰਾਂ, ਪੰਜ ਮੈਂਬਰੀ ਕਮੇਟੀ ਔਰ ਜਿਹੜਾ ਹੈਗਾ ਇਹਦੇ ਵੱਲੋਂ ਭਾਈ Amritpal Singh ਦੀ ਵਾਰਸ ਪੰਜਾਬ ਜਥੇਬੰਦੀ ਵੱਲੋਂ।
ਹੂੰ
ਹੁਣ ਤਾਂ ਇਹ ਹੈਗਾ ਵੀ ਦੋਹਾਂ 'ਚ ਪਿਛਲੇ ਦਿਨੀ ਵੈਸੇ ਵੀ ਗੱਲਬਾਤ ਹੋਈ ਆ ਬਾਪੂ ਤਰਸੇਮ ਸਿੰਘ ਉਹਨਾਂ ਨਾਲ ਵੀ ਇਹ ਇੱਕ ਸਾਂਝਾ ਉਮੀਦਵਾਰ ਆ ਜਿਹੜਾ ਬੀਬੀ ਪਰਮਜੀਤ ਕੌਰ ਖਾਲੜਾ ਬਾਰੇ ਇਹ ਇਹ ਗੱਲਾਂ ਚੱਲ ਪਈਆਂ ਨੇ।
ਗੱਲਬਾਤ ਹੋਈ ਹੈ ਜੀ। ਹੂੰ ਹੂੰ
ਹੁਣ ਬੀਬੀ ਜੀ ਸਹਿਮਤੀ ਦਿੰਦੇ ਆ ਜਾਂ ਉਹਨਾਂ ਦੀ ਸਿਹਤ ਇਜਾਜ਼ਤ ਦਿੰਦੀ ਆ, ਇਹ ਕਾਫੀ ਕੁਛ ਆ ਵੀ ਉਹ ਆ ਸਕ।
ਹੂੰ ਪਰ ਇਹ ਇਹ ਬੜਾ ਆਪਾਂ ਕਹੀਏ ਕਿ ਜੇ ਇਸ ਤਰ੍ਹਾਂ ਹੁੰਦਾ ਹੈਗਾ, ਜੇ ਮੰਨ ਲਓ ਕਿ ਉਨੀ ਦੇਰ ਤੱਕ ਇਹਨਾਂ ਦੇ ਪ੍ਰਧਾਨ ਦੀ ਚੋਣ ਵੀ ਹੋ ਜਾਂਦੀ ਹੈ, ਮੰਨ ਲਓ ਕਿ ਕੋਈ ਧਾਰਮਿਕ ਦਿੱਖ ਵਾਲਾ ਪ੍ਰਧਾਨ, ਜਿੱਦਾਂ ਆਪਾਂ ਕਹਿ ਰਹੇ ਕਿ ਚਾਹੇ ਜਥੇਦਾਰ ਹਰਪ੍ਰੀਤ ਸਿੰਘ ਹੋਣ, ਤੇ ਫਿਰ ਉਸ ਤਰੀਕੇ ਦੇ ਨਾਲ ਭਾਈ Amritpal Singh ਹੋਣਾ ਦੀ ਜਿਹੜੀ ਟੀਮ ਹੈ, ਫਿਰ ਜਿਸ ਤਰੀਕੇ ਦਾ ਪ੍ਰਚਾਰ ਹੋਵੇਗਾ ਉਹਨੂੰ ਆਪਾਂ ਇਕੱਲਾ ਇਸ ਐਂਗਲ ਤੋਂ ਨਾ ਲਈਏ, ਕਿਉਂਕਿ ਕਿ ਚੋਣਾਂ ਜਿਹੜੀਆਂ ਸਾਡਾ ਹੈ ਜਾਂ ਨਹੀਂ ਹੈ, ਪਰ ਹੁਣ ਜੇ ਸਾਡੇ ਗਲ ਪੈ ਗਈਆਂ ਨੇ ਤੇ ਫਿਰ ਆਪਾਂ ਛੱਡੀਏ ਕਿਉਂ?
ਹਾਂਜੀ ਹਾਂਜੀ ਹਾਂ ਬਿਲਕੁਲ, ਹਾਂ ਬਿਲਕੁਲ ਪੈ ਗਏ। ਹਾਂਜੀ ਹਾਂਜੀ ਬਿਲਕੁਲ,
ਤੇ ਫਿਰ ਉਹ ਜਿਹੜਾ ਮਾਹੌਲ ਬਣੇਗਾ ਉਹਦੇ 'ਚ ਇਕੱਲਾ ਚੋਣਾਂ ਹੀ ਨਹੀਂ, ਇੱਕ ਕੌਮ ਨੂੰ ਇੱਕ ਪ੍ਰੋਗਰਾਮ ਜਿਹਾ ਵੀ ਹੋ ਜਾਂਦਾ ਨਾ।
ਹਾਂ ਬਿਲਕੁਲ ਬਿਲਕੁਲ। ਸੋ ਕੌਮ ਵਿੱਚ ਇਹ ਆਏਗਾ ਕਿਉਂਕਿ ਕੌਮ ਨੇ ਜਦੋਂ ਵੱਡੀ ਜੰਗ ਜਿੱਤਣੀ ਹੁੰਦੀ ਆ, ਉਹ ਛੋਟੀ ਛੋਟੀਆਂ ਜੰਗਾਂ ਜਿਹੜੀਆਂ ਜਿੱਤਦੇ ਆ ਉਹ ਹੁਲਾਰਾ ਦਿੰਦੀ ਆ ਕੌਮ ਨੂੰ, ਉਹਦੇ ਵਿੱਚ ਇੱਕ ਮਾਨਸਿਕ ਤ੍ਰਿਪਤੀ ਆਉਂਦੀ ਆ।
ਹੂੰ ਜੀ ਜੀ
ਆ ਦੋ ਲੋਕ ਸਭਾ ਦੀਆਂ ਸੀਟਾਂ ਜਿੱਤਣ ਨਾਲ ਕੌਮ ਵਿੱਚ ਇੱਕ ਹੁਲਾਰਾ ਆਇਆ ਹੈ, ਕੌਮ ਨੂੰ ਭਰੋਸਾ ਹੋਇਆ ਵੀ ਅਸੀਂ ਇਸ ਸਿਸਟਮ ਵਿੱਚ ਕੁਝ ਕਰ ਸਕਦੇ ਹੈਗੇ ਆ ਨਾ, ਕਿਉਂਕਿ ਹਲੇ ਜਿੰਨਾ ਚਿਰ ਉਹ ਸਿਸਟਮ ਵਿੱਚ ਰਹਿ ਰਹੇ ਆ ਉਹ ਨਹੀਂ ਟੁੱਟ ਰਿਹਾ।
ਹੂੰ ਜੀ ਜੀ ਹੂੰ ਜੀ ਬਿਲਕੁਲ। ਹੂੰ
ਉਹਦੇ ਵਿੱਚ ਜਿਹੜੀਆਂ ਸਿਸਟਮ ਦੀਆਂ ਜਿੱਤਾਂ ਨੇ ਉਹ ਤੁਹਾਨੂੰ ਵੱਡੀ ਜੰਗ ਲਈ ਜਿਹੜੀ ਹੈਗੀ ਮਾਨਸਿਕ ਤਵਾਜ਼ਨ ਆ ਤੇ ਮਾਨਸਿਕ ਹੁਲਾਰਾ ਦਿੰਦੀਆਂ ਨੇ।
ਹੂੰ ਹੂੰ
ਸੋ ਜੇ ਬੀਬੀ ਜੀ ਆ ਜਾਂਦੇ ਹੈਗੇ ਆ, ਪੰਥਕ ਧਿਰਾਂ ਇੱਕ ਤਰ੍ਹਾਂ ਨਾਲ ਇਕਜੁੱਟ ਹੋ ਜਾਂਦੀਆਂ। ਹੁਣ ਹਾਲ ਦੀ ਘੜੀ ਸਾਨੂੰ ਇਹ ਨਹੀਂ ਪਤਾ ਵੀ ਜੇ ਬੀਬੀ ਜੀ ਆ ਜਾਂਦੇ ਆ ਚੋਣ ਮੈਦਾਨ ਵਿੱਚ ਤਾਂ ਬਾਦਲ ਅਕਾਲੀ ਦਲ ਆਇਆ ਆਪਣਾ ਉਮੀਦਵਾਰ ਖੜਾ ਕਰੇਗਾ ਨਹੀਂ ਕਰੇਗਾ। ਹਾਲ ਦੀ ਘੜੀ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਉਹ ਖੜਾ ਕਰਨਗੇ। ਤੁਸੀਂ ਦੇਖੋ ਵੀ ਭਾਈ Amritpal Singh ਦੇ ਖਿਲਾਫ ਹੈਨਾ, ਹਾਂ ਭਾਈ Amritpal Singh ਦੇ ਖਿਲਾਫ ਆ ਜਿਹੜਾ ਉਮੀਦਵਾਰ ਉਹ ਖੜਾ ਕਰਿਆ ਸੀ, ਤੇ ਉਹਦੇ ਚੋਂ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਮੀਡੀਆ ਸਲਾਹਕਾਰ ਹਰਚਰਨ ਬੈਂਸ ਨੇ ਇਹ ਕਿਹਾ ਸੀਗਾ ਵੀ ਜੇ ਚੋਣਾਂ ਲੜਨੀਆਂ ਤਾਂ ਸਾਰਿਆਂ 'ਚ ਹੀ ਖੜੇ ਕਰਨੇ ਪੈਣਗੇ ਨਾ, ਵੀ ਜੇ ਇੱਕ 'ਚ ਇੱਕ 'ਚ ਤੁਸੀਂ ਹਟਾ ਰਹੇ ਹੋ it ਮੀਨ ਤੁਸੀਂ ਸਾਰਿਆਂ 'ਚੋਂ ਹਟਾ ਲਓ।
ਉਹਨਾਂ ਨੇ ਉਦੋਂ ਕਰਤਾ ਸੀ ਅਖੀਰ ਤੇ ਜਾ ਕੇ ਤੇ ਹੂੰ ਹੂੰ ਜੀ ਹੂੰ ਜੀ ਜੀ ਹੂੰ
ਸੋ ਇਸ ਤਰ੍ਹਾਂ ਦਾ ਉਹਨਾਂ ਨੇ ਤਰਕ ਦਿੱਤਾ ਸੀ। It means ਲੱਗ ਰਿਹਾ ਹੈਗਾ ਵੀ ਜੇ ਈਵਨ ਬੀਬੀ ਜੀ ਵੀ ਆ ਜਾਂਦੇ ਹੈਗੇ ਆ ਤਾਂ ਅਕਾਲੀ ਦਲ ਬਾਦਲ ਵੱਲੋਂ ਜਿਹੜਾ ਹੈਗਾ ਆਪਣਾ ਉਮੀਦਵਾਰ ਜ਼ਰੂਰ ਦਿੱਤਾ ਜਾਏਗਾ।
ਹੂੰ
ਉਹ ਪਾਣੀ ਟੈਸਟ ਕਰਨਗੇ ਵੀ ਅਸੀਂ ਕਿੱਥੇ ਖੜੇ ਹਾਂ।
ਜੀ ਜੀ ਹੂੰ
ਪਰ ਤਰਨ ਤਾਰਨ ਦਾ ਇਲਾਕਾ ਜਿਹੜਾ ਹੈਗਾ ਉਹ ਪੰਥਕ ਇਲਾਕਾ ਹੈ।
ਹੂੰ ਜੀ
ਉਦੋਂ ਉੱਨੀ ਸੌ ਨੜਿਨਵੇਂ ਵਿੱਚ ਬੀਬੀ ਜੀ ਨੂੰ ਲੋਕ ਸਭਾ ਲਈ ਖੜਾ ਕੀਤਾ ਗਿਆ ਸੀ। ਅਸੀਂ ਦੋ ਜਾਂ ਤਿੰਨ ਦਿਨ ਇੱਕ ਅਖਬਾਰ ਵਿੱਚ ਮੈਂ ਕੰਮ ਕਰਦਾ ਸੀ, ਉਦੋਂ ਅਸੀਂ ਤਿੰਨ ਦਿਨ ਆ ਜਿਹੜਾ ਉਹ ਸਾਰੇ ਇਲਾਕੇ ਦਾ ਸਰਵੇਖਣ ਕੀਤਾ ਸੀਗਾ।
ਜੀ ਹੂੰ
ਸੋ ਕਿਉਂਕਿ ਉਦੋਂ ਦਹਿਸ਼ਤ ਦੇ ਸਾਏ ਹੇਠ ਇੱਕ ਨਵਾਂ ਅਕਾਲੀ ਦਲ ਦਾ ਉਭਾਰ ਹੋਣਾ, ਬਾਦਲ ਦਾ ਇੱਕ ਤਰ੍ਹਾਂ ਨਾਲ ਉੱਭਰਨਾ ਉਹਨਾਂ ਦਿਨਾਂ ਵਿੱਚ ਆ ਕੇ, ਸੋ ਕਾਫੀ ਕੁਝ ਸੀ ਜਿਹੜਾ ਜਿਨ੍ਹਾਂ ਕਰਕੇ ਜਾਂ ਇਹਨਾਂ ਕੋਲ ਇੰਨੇ ਰਿਸੋਰਸਸ ਨਾ ਹੋਣੇ ਬੀਬੀ ਜੀ ਦੀ ਟੀਮ ਕੋਲ ਹਨਾ।
ਹੂੰ ਜੀ ਹੂੰ ਹੂੰ
ਸੋ ਇਹ ਰਜੀਵ ਸਿੰਘ ਰੰਧਾਵਾ ਉਹਨੀ ਉਸ ਜਿਹੜੀ ਹੈਗੀ ਆ ਸਾਰੀ ਕੰਪੇਨ ਚਲਾ ਰਹੇ ਸੀ, ਉਹਨਾਂ ਨੂੰ ਅਸੀਂ ਮਿਲਦੇ ਰਹੇ ਹਾਂ। ਤਿੰਨ ਦਿਨਾਂ ਲਈ ਅਸੀਂ ਸਰਵੇ ਕੀਤਾ ਸੀ ਦੋ ਤਿੰਨ ਪੱਤਰਕਾਰਾਂ ਨੇ। ਪਰ ਚਲੋ ਹਾਰਾਂ ਜਿੱਤਾਂ ਉਹ ਵੱਖਰੀ ਗੱਲ ਹੈਗੀ ਆ, ਪਰ ਉਹ ਆਪਣੇ ਇੱਕ ਛਾਪ ਛੱਡੀਆਂ। ਪਰ ਹੁਣ ਜਿਹੜਾ ਮਾਹੌਲ ਹੈਗਾ, ਜੇ ਜਿਸ ਤਰ੍ਹਾਂ ਦੀ ਕੰਪੇਨ ਭਾਈ ਸਰਬਜੀਤ ਸਿੰਘ ਤੇ ਭਾਈ Amritpal Singh ਲਈ ਹੋਈ ਆ, ਜੇ ਉਸ ਤਰ੍ਹਾਂ ਦੀ ਚੋਣ ਮੁਹਿੰਮ ਚਲਾਈ ਜਾਂਦੀ ਆ ਤਾਂ ਸਾਨੂੰ ਲੱਗਦਾ ਵੀ ਜਿਹੜੀ ਹੈਗੀ ਕੌਮ ਵਿੱਚ ਘੱਟੋ ਘੱਟ ਜੇ ਹਾਰ ਵੀ ਜਾਂਦੇ ਆ, ਘੱਟੋ ਘੱਟ ਕੌਮ ਵਿੱਚ ਏਕਤਾ ਆਏਗੀ ਹਨਾ।
ਹੂੰ ਜੀ ਹੂੰ ਹੂੰ ਏਕਤਾ ਹੈਗੀ ਜੀ ਜੀ
ਸੋ ਵੈਸੇ ਹੋ ਸਕਦਾ ਜਿਸ ਤਰ੍ਹਾਂ ਗਿੱਦੜਬਾਹੇ ਦੀ ਚੋਣ ਵਿੱਚ ਜਿਹੜਾ ਹੈਗਾ ਮਨਪ੍ਰੀਤ ਸਿੰਘ ਬਾਦਲ ਜਿੱਤੇ ਸੀ, ਪੰਥ ਵਿੱਚ ਇੱਕ ਹੁਲਾਰਾ ਆਇਆ ਸੀਗਾ, ਹਨਾ, ਜ਼ੁਲਮਾਂ ਦੀ ਸਤਾਈ ਹੋਈ ਕੌਮ ਵਿੱਚ ਇੱਕ ਹੁਲਾਰਾ ਆਇਆ ਸੀ, ਤਾਂ ਉਹ ਉਹ ਪੰਥਕ ਹੁਲਾਰਾ ਜਿਹੜਾ ਕੌਮ ਨੂੰ ਇਕਜੁੱਟ ਕਰ ਸਕਦਾ ਹੈ।
ਹੂੰ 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 ਜੀ ਜੀ ਹੂੰ ਜੀ ਬਿਲਕੁਲ ਜੀ, ਹਾਲਾਤ ਕਾਫੀ ਸਿਮਿਲਰ ਜੇ ਜੇ ਆਪਾਂ ਕਹੀਏ ਕਿ ਹੈਗੇ ਆ। ਬਾਕੀ ਦੇਖਦੇ ਹਾਂ ਕਿ ਕੀ ਕੁਝ ਆਉਣ ਵਾਲੇ ਦਿਨਾਂ 'ਚ ਹੁੰਦਾ ਹੈਗਾ, ਕੀ ਬੀਬੀ ਜੀ ਜਿਹੜਾ ਹੈ ਐਗਰੀ ਹੁੰਦੇ ਨੇ ਜਾਂ ਕੀ ਪੰਥਕ ਜਥੇਬੰਦੀਆਂ ਇੱਕੋ ਪਲੇਟਫਾਰਮ ਤੇ ਆ ਕੇ ਚੋਣ ਲੜਦੀਆਂ ਨੇ ਜਾਂ ਨਹੀਂ। ਜੇ ਲੜਨਗੀਆਂ ਤੇ ਕਿਤੇ ਨਾ ਕਿਤੇ ਕੌਮ ਦੇ ਲਈ ਜੇ ਆਪਾਂ ਕਹੀਏ ਕਿ ਚੰਗੀ ਗੱਲ ਹੋਵੇਗੀ, ਇੱਕੋ ਪਲੇਟਫਾਰਮ ਦੇ ਉੱਤੇ ਲੜੀਆਂ ਜਾਣਗੀਆਂ, ਪ੍ਰਚਾਰ ਹੋਵੇਗਾ, ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਦੀ ਜਿਹੜੀ ਲੈਗੇਸੀ ਹੈ ਉਹ ਦੁਬਾਰਾ ਜਿਹੜੀ ਹੈ ਇੱਕ ਵਾਰੀ ਸ਼ਾਈਨ ਹੋਏਗੀ, ਉਸ ਨੂੰ ਹੋਰ ਅੱਗੇ ਲੈ ਕੇ ਜਿਹੜਾ ਹੈ ਜਾਇਆ ਜਾਵੇਗਾ। ਤੇ ਦੁਬਾਰਾ ਇੱਕ ਵਾਰੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਕਾਫੀ ਦੇਰ ਤੋਂ ਡਿਊ ਹੈਗੀਆਂ ਨੇ, ਹੁਣ ਤੇ ਪ੍ਰੋਸੈਸ ਵੀ ਜਿਹੜਾ ਹੈ ਚੱਲ ਰਿਹਾ ਸੀ ਔਰ ਬਹੁਤ ਸਾਰੀਆਂ ਉਮੀਦਾਂ ਜਦੋਂ ਸਾਲ ਦੇ ਸ਼ੁਰੂ 'ਚ ਲੱਗ ਰਹੀਆਂ ਸੀ ਕਿ ਸ਼ਾਇਦ ਜੂਨ ਦੇ ਵਿੱਚ ਜਾਂ ਜੁਲਾਈ ਦੇ ਵਿੱਚ ਜਿਹੜੀਆਂ ਚੋਣਾਂ ਹੋ ਜਾਣ, ਪਰ ਇਸ ਤਰ੍ਹਾਂ ਦਾ ਜਿਹੜਾ ਨਹੀਂ ਹੋਇਆ। ਇਹ ਤੇ ਹੁਣ ਸਰਕਾਰ ਦੇ ਹੱਥ ਵੱਸ ਹੈ ਕਿ ਉਹਨਾਂ ਨੇ ਚੋਣਾਂ ਕਦੋਂ ਕਰਾਉਣੀਆਂ ਨੇ। ਪਰ ਦੂਜੇ ਬੰਨੇ ਜਿਹੜੀਆਂ ਨੇ ਪੰਥਕ ਜਥੇਬੰਦੀਆਂ, ਕੀ ਉਹਨਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਕੁਝ ਇਕੱਠੀਆਂ ਹੋਣ ਨੂੰ ਲੈ ਕੇ ਕੁਝ ਚੱਲ ਰਿਹਾ ਹੈਗਾ ਜਾਂ ਨਹੀਂ?
ਹਾਂਜੀ ਹਾਂਜੀ ਸੋ ਸਾਡੇ ਕੋਲ ਜਿਹੜੀਆਂ ਹੁਣੇ ਪਿਛਲੇ ਹਫਤੇ ਦੇ ਦੌਰਾਨ ਹੀ ਜਿਹੜੀਆਂ ਖਬਰਾਂ ਆਈਆਂ ਨੇ, ਉਹਦੇ ਚੋਂ ਇਹ ਇਨਫੋਰਮੇਸ਼ਨ ਆ ਰਹੀ ਹੈਗੀ ਆ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਬਣੀ ਆ, ਉਹ ਉਹ ਤੋਂ ਬਿਨਾਂ ਭਾਈ Amritpal Singh ਦਾ ਗਰੁੱਪ ਜਿਹੜਾ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਨਾਂ ਤੇ ਆ, ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਇਹਨਾਂ ਤਿੰਨਾਂ ਧਿਰਾਂ ਦਰਮਿਆਨ ਆ ਜਿਹੜੀ ਇੱਕ ਤਰ੍ਹਾਂ ਨਾਲ ਏਕਤਾ ਦਾ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ ਵੀ ਇਹਨਾਂ ਤਿੰਨਾਂ ਧਿਰਾਂ ਦਰਮਿਆਨ ਏਕਤਾ ਦਾ ਇੱਕ ਤਰ੍ਹਾਂ ਨਾਲ ਗੈਰ ਰਸਮੀ ਆ ਜਿਹੜਾ ਹੋ ਗਿਆ, ਰਸਮੀ ਐਲਾਨ ਉਹ ਕਰ ਸਕਦੇ ਹੈਗੇ ਆ।
ਜੀ। ਹੂੰ ਜੀ। ਹੂੰ
ਉਹਦੇ ਚੋਂ ਇਹ ਕਿਹਾ ਜਾ ਰਿਹਾ ਵੀ ਤਿੰਨੇ ਧਿਰਾਂ ਨੇ ਜਿਹੜੀਆਂ ਇਕੱਠੀਆਂ ਹੋ ਕੇ ਇੱਕੋ ਹੀ ਚੋਣ ਨਿਸ਼ਾਨ ਤੇ ਜਿਹੜੀਆਂ ਚੋਣ ਲੜਨਗੀਆਂ, ਹਨਾ, ਵੀ ਉਹਨਾਂ ਦਾ ਸਾਂਝਾ ਚੋਣ ਨਿਸ਼ਾਨ ਹੋਵੇਗਾ, ਵੱਖਰਾ ਵੱਖਰਾ ਨਹੀਂ ਹੋਵੇਗਾ।
ਹੂੰ ਜੀ ਜੀ ਹੂੰ
ਤੇ ਹੋ ਸਕਦਾ ਹੈ ਜੇ ਬਹੁਤੀ ਗੱਲ ਹੋਈ ਵੀ ਘੱਟੋ ਘੱਟ ਭਾਈ ਰਣਜੀਤ ਸਿੰਘ ਉਹਨਾਂ ਨੂੰ, ਕਿਉਂਕਿ ਉਹ ਲੰਬੇ ਸਮੇਂ ਤੋਂ ਲੱਗੇ ਆ, ਵੀ ਉਹਨਾਂ ਨੂੰ ਪ੍ਰਧਾਨਗੀ ਦਾ ਵਿਸ਼ਵਾਸ ਦਵਾ ਕੇ ਵੀ ਜਿਹੜਾ ਹੈਗਾ ਨਾਲ ਜੋੜਿਆ ਜਾ ਸਕੇ, ਬਾਕੀ ਧਿਰਾਂ ਵਿੱਚ ਸੀਟਾਂ ਦੀ ਵੰਡ ਹੋ ਸਕਦੀ ਆ।
ਜੀ ਜੀ ਹੂੰ
ਸੋ ਇਸ ਤਰ੍ਹਾਂ ਇਕੱਠ ਚੋਂ ਹੀ ਜੇ ਬਾਦਲ ਅਕਾਲੀ ਦਲ ਦੇ ਸਾਹਮਣੇ ਤੁਸੀਂ ਇੱਕ ਸਟਰੋਂਗ ਫੇਸ ਦੇਣਾ ਹੈਗਾ ਤਾਂ ਉਹਦੇ ਚੋਂ ਇਹ ਸਾਰੀਆਂ ਤਰ੍ਹਾਂ ਹਾਰ ਤਾਂ ਹੁੰਦੀ ਹੈਗੀ ਵੀ ਜਦੋਂ ਤੁਸੀਂ ਇੱਕ ਤਰ੍ਹਾਂ ਨਾਲ ਪਾਟਦੇ ਹੈਗੇ ਆ।
ਹੂੰ ਇੱਕ ਸਟਰੋਂਗ ਉਮੀਦਵਾਰ ਦਿਓ। ਜੀ ਜੀ ਹੂੰ
ਜਿਹੜੀਆਂ ਇਹ ਦੋ ਹਜ਼ਾਰ ਗਿਆਰਾਂ ਵਾਲੀਆਂ ਵੀ ਹੋਈਆਂ ਤੁਸੀਂ ਦੇਖੋ, ਉਹਦੇ ਵਿੱਚ ਵੀ ਵਿਰੋਧੀ ਧਿਰ ਦੇ ਬਹੁਤ ਸਾਰੇ ਜਿਹੜੇ ਉਮੀਦਵਾਰ ਆ ਦਸ ਦਸ ਪੰਦਰਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਵੋਟਾਂ ਨਾਲ ਵੀ ਹਾਰੇ।
ਹੂੰ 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 ਔਰ ਇੱਥੇ ਮੇਰਾ ਖਿਆਲ ਇੱਕ ਤਰੀਕੇ ਦਾ ਕਹਿ ਲਈਏ ਕਿ ਇਹ ਵੀ ਚੱਲਦਾ ਹੈਗਾ ਕਿ ਜਿਹੜੀ ਵੱਡੀ ਧਿਰ ਹੁੰਦੀ ਆ ਉਹ ਆਪ ਹੀ ਕਿਤੇ ਨਾ ਕਿਤੇ ਸਪਾਂਸਰ ਕਰ ਦਿੰਦੀ ਆ ਬਹੁਤ ਸਾਰੇ ਛੋਟੇ ਛੋਟੇ ਕੈਂਡੀਡੇਟਸ ਨੂੰ ਵੀ।
ਹਾਂਜੀ ਹਾਂ, ਬਿਲਕੁਲ
ਜੇ ਮੰਨ ਲਓ ਕਿ ਉਹਨਾਂ ਦੇ ਕੋਲ ਤੀਹ ਵੋਟਾਂ ਪੱਕੀਆਂ ਹੈਗੀਆਂ ਨੇ ਤੇ ਬਾਕੀ ਦੀਆਂ ਸੱਤਰ ਉਹ ਕਹਿੰਦੇ ਵੀ ਇਹ ਦਸ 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 ਕਰਕੇ ਵੰਡ ਦਿਓ ਤੇ ਸਾਡੇ ਵਾਲੀਆਂ ਤੀਹ ਜਿਹੜੀਆਂ ਉਹ ਆਪੇ ਜਿੱਤ ਜਾਣਗੀਆਂ।
ਕਰ ਵੰਡ ਦੇ ਵੰਡ। ਹਾਂ ਇਹ ਇਦਾਂ ਹੀ ਹੁੰਦਾ। ਸੋ ਜਿਹੜੀ ਵੱਡੀ ਧਿਰ ਹੁੰਦੀ ਆ, ਚਾਹੇ ਉਹ ਕਾਂਗਰਸ ਆ, ਅਕਾਲੀ ਦਲ ਆ, ਬੀਜੇਪੀ ਆ, ਤੁਸੀਂ ਦੇਖੋ ਵੀ ਜਿਹੜੇ ਹੁਣ ਇੱਕੋ ਸੀਟ ਤੇ ਕਈ ਵਾਰੀ ਚਾਲੀ ਚਾਲੀ ਉਮੀਦਵਾਰ ਖੜੇ ਜਾਂਦੇ, ਮੇਰੇ ਖਿਆਲ ਲੁਧਿਆਣੇ ਵਾਲੀ 'ਚ ਵੀ ਤੀਹ ਪੈਂਤੀ ਉਮੀਦਵਾਰ ਸੀਗੇ, ਉਹ ਸਪਾਂਸਰਡ ਹੁੰਦੇ ਆ ਵੀ ਜੇ ਇੱਕ ਵੋਟ ਵੀ ਟੁੱਟੇ, ਉਹਨਾਂ ਨੇ ਕੈਲਕੂਲੇਸ਼ਨ ਕਰੀ ਹੁੰਦੀ ਵੀ ਇੱਕ ਵੋਟ ਵੀ ਟੁੱਟਣ ਨਾਲ ਸਾਡੇ ਹੈਗੀ ਆ ਜਿਹੜਾ ਜਿਹੜਾ ਉਹ ਫਾਇਦਾ ਹੁੰਦਾ।
ਹੂੰ ਹੂੰ ਜੀ ਜੀ ਇੱਦਾਂ ਹੀ ਹੋਇਆ ਜੀ। ਹੂੰ
ਸੋ ਇਹ ਵੱਡੀਆਂ ਧਿਰਾਂ ਨੇ ਕੱਲਾ ਅਕਾਲੀ ਦਲ ਹੀ ਨਹੀਂ ਕਰੇਗਾ, ਉਹਦੇ ਵਿੱਚ ਕਾਂਗਰਸ, ਬੀਜੇਪੀ ਜਾਂ ਹੋਰ ਵੀ ਉਹਨਾਂ ਦੇ ਵੀ ਆਪਣੇ ਇੰਟਰਸਟ ਆ।
ਹੂੰ ਹੂੰ
ਹਾਲਾਂਕਿ ਸ਼੍ਰੋਮਣੀ ਕਮੇਟੀ ਵਿੱਚ ਉਹਨਾਂ ਦਾ ਕੋਈ ਲਾਗਾ ਦੇਗਾ ਨਹੀਂ, ਪਰ ਫਿਰ ਵੀ ਉਮੀਦਵਾਰਾਂ ਦੇ ਤੌਰ ਤੇ ਕਈ ਵਾਰੀ ਉਹਨਾਂ ਦੇ ਇੰਟਰਸਟ ਹੁੰਦੇ ਆ।
ਹੂੰ ਜੀ
ਸੋ ਇਹ ਖਬਰਾਂ ਨੇ ਵੀ ਪੰਜ ਮੈਂਬਰੀ ਕਮੇਟੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਤੇ ਵਾਰਿਸ ਪੰਜਾਬ ਦੇ ਜਥੇਬੰਦੀ ਦਰਮਿਆਨ ਜਿਹੜੀ ਏਕਤਾ ਲਗਭਗ ਹੋ ਗਈ ਹੋਈ ਆ, ਅਗਲੇ ਦਿਨਾਂ ਦੌਰਾਨ ਐਲਾਨ ਹੋ ਸਕਦਾ ਵੀ ਉਹ ਸਾਂਝੇ ਚੋਣ ਨਿਸ਼ਾਨ ਤੇ ਚੋਣ ਲੜਨਗੇ। ਸੋ ਇੱਕ ਚੰਗੀ ਗੱਲ ਹੈਗੀ ਆ, ਪੰਥਕ ਏਕਤਾ ਨਾਲ ਹੀ ਹੈਗੀ ਜਿਹੜੀ ਜਿਹੜੀ ਕਦਮ ਬਾਏ ਕਦਮ ਆ ਤੁਸੀਂ ਅੱਗੇ ਵਧ ਸਕਦੇ ਹੋ।
ਹੂੰ
ਉਹਦੇ ਨਾਲ ਕੌਮ ਵਿੱਚ ਇਹ ਭਰੋਸਾ ਹੁੰਦਾ ਵੀ ਜਿਸ ਲੀਡਰਸ਼ਿਪ ਤੇ ਅਸੀਂ ਵਿਸ਼ਵਾਸ ਕਰ ਰਹੇ ਹਾਂ ਉਹ ਵਿਸ਼ਵਾਸ ਕਰਨ ਯੋਗ ਹੈਗੀ ਆ ਹੁਣ, ਹਨਾ।
ਹੂੰ ਜੀ ਜੀ
ਜਿਹੜਾ ਵਿਸ਼ਵਾਸ ਟੁੱਟਿਆ ਅਕਾਲੀ ਦਲ ਬਾਦਲ ਤੋਂ ਇਸੇ ਕਰਕੇ ਆ ਵੀ ਉਹਨਾਂ ਤੋਂ ਟਰਸਟ ਬ੍ਰੇਕ ਕਰਤਾ ਉਹਨਾਂ ਨੇ, ਅਕਾਲੀ ਦਲ ਨੇ ਜਿਹੜਾ ਟਰਸਟ ਬ੍ਰੇਕ ਕਰਿਆ।
ਹੂੰ ਹੂੰ
ਹੁਣ ਜੇ ਹੋਰ ਕਿਸੇ ਧਿਰਾਂ ਵਿੱਚ ਪੈਦਾ ਹੁੰਦਾ ਤਾਂ ਸਾਨੂੰ ਲੱਗਦਾ ਵੀ ਉਹ ਪੰਥ ਦੇ ਭਲੇ ਲਈ ਇੱਕ ਚੰਗੀ ਗੱਲ ਹੋਵੇ।
ਜੀ।